ਜੀਤ ਕੌਰ ਸਾਹੋਕੇ। ਮੇਰਾ ਅੱਜ ਵੀਡੀਓ ਪਾਉਣ ਦਾ ਇੱਕ ਮਕਸਦ ਹੈ, ਜੋ ਅਮਰਜੀਤ ਕੌਰ ਸਾਹੋਕੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਇਲੈਕਸ਼ਨ ਲੜ ਰਹੇ ਨੇ। ਵੀਰੋ, ਉਹ ਮੇਰੀ ਵੱਡੀ ਭੈਣ ਹੈ, ਤਾਂ ਮੈਨੂੰ ਵੱਡੀ ਭੈਣ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਕਿ ਪਰਮਾਤਮਾ ਇਹੋ ਜਿਹੀ ਭੈਣ ਕਿਸੇ ਨੂੰ ਨਾ ਦੇਵੇ, ਸੋ ਜੋ ਆਪਣੇ ਹੀ ਭੈਣਾਂ ਭਰਾਵਾਂ ਨੂੰ ਖਾ ਜਾਂਦੀ ਹੈ। ਸੋ ਵੀਰੋ, ਇਹ ਦੋਨੇ ਹਸਬੈਂਡ ਵਾਈਫ ਬਹੁਤ ਵੱਡੇ ਠੱਗ ਨੇ। ਇਹਨਾਂ ਨੇ ਸਾਡੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਮੈਂ ਤੁਹਾਨੂੰ ਅੱਗੇ ਵੀ ਪਹਿਲੋਂ ਵੀ ਇੱਕ ਅਸੀਂ ਵੀਡੀਓ ਪਾਈ ਸੀਗੀ, ਇਹਨਾਂ ਬਾਰੇ ਦੱਸਿਆ ਸੀ, ਪਰ ਪਤਾ ਨਹੀਂ ਪਾਰਟੀਆਂ ਕਿਉਂ ਨਹੀਂ ਸਮਝਦੀਆਂ, ਬਾਰ-ਬਾਰ ਇਹਨਾਂ ਨੂੰ ਟਿਕਟਾਂ ਦੇ ਰਹੀਆਂ ਕਿ ਹੋਰ ਕੋਈ ਇਹਨਾਂ ਨੂੰ ਪਾਰਟੀਆਂ ਨੂੰ ਕੋਈ ਵਧੀਆ ਕੈਂਡੀਡੇਟ ਦਿਖਦਾ ਹੀ ਨਹੀਂ ਜੋ ਠੱਗਾਂ ਨੂੰ ਟਿਕਟਾਂ ਦੇ ਕੇ ਨਵਾਜਦੇ ਨੇ। ਸੋ ਵੀਰੋ, ਇਹਨਾਂ ਨੇ ਸਾਡੀ 2 ਕਿੱਲੇ ਜ਼ਮੀਨ ਸਾਹੋ ਪਿੰਡ ਵਿੱਚ ਵੇਚ ਕੇ ਖਾ ਗਏ ਤੇ 5 ਕਰੋੜ ਸਾਡਾ ਕੈਸ਼, ਤੇ ਅਸੀਂ ਜੋ ਇੱਧਰ ਮੇਰੇ ਹਸਬੈਂਡ 18 ਸਾਲ ਦੀ ਸਾਡੀ ਕਮਾਈ ਖਾ ਗਏ। ਤਾਂ 4 ਮਰਲੇ ਦਾ ਪਲਾਟ ਜੋ ਮੋਗਾ ਵਿਖੇ ਇਹਨਾਂ ਦੇ ਬਿਲਕੁਲ ਘਰ ਦੇ ਸਾਹਮਣੇ ਅਸੀਂ ਲਿਆ ਸੀ, ਉਹ ਵੀ ਇਹਨੇ ਅਮਰਜੀਤ ਨੇ ਭੁਪਿੰਦਰ ਦੇ ਨਾਂ ਕਰਾ ਦਿੱਤਾ ਪਾਵਰ ਆਫ ਅਟਾਰਨੀ ਥਰੂ। ਸੋ ਵੀਰੋ, ਮੈਂ ਇਹੀ ਅਪੀਲ ਕਰਦੀ ਹਾਂ ਕਿ ਇਹੋ ਜਿਹੇ ਚੋਰਾਂ ਤੋਂ, ਠੱਗਾਂ ਤੋਂ ਬਚੋ। ਵੀਰੋ, ਇਹ ਇੱਕ ਦਾਅ ਲਾਉਣ ਨੂੰ ਫਿਰਦੇ ਆ। ਇਹਨਾਂ ਨੂੰ ਇਹ ਕਿ ਸਾਡਾ ਇੱਕ ਦਾਅ ਲੱਗ ਜਾਵੇ ਤੇ ਅਸੀਂ ਬਸ ਮਤਲਬ ਠੱਗੀਆਂ ਚੋਰੀਆਂ ਕਰ ਲਈਏ, ਬਸ ਇਹ ਦਾਅ ਲਾਉਣ ਨੂੰ ਫਿਰਦੇ, ਹੋਰ ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਸੋ ਮੈਂ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਮਤਲਬ ਅਮਰਜੀਤ ਕੌਰ ਤੋਂ ਬਚੋ। ਇਹ ਤਾਂ ਇੱਕ ਅਮਰੀਕਾ ਦੀ ਗ੍ਰੀਨ ਕਾਰਡ ਹੈ ਵੀਰੋ। ਇਹ 2022 ਵਿੱਚ ਆਈ ਸੀ, ਜਦੋਂ ਭੁਪਿੰਦਰ ਨੂੰ ਕਾਂਗਰਸ ਵਿੱਚੋਂ ਟਿਕਟ ਮਿਲੀ ਸੀ, ਤਾਂ ਭੁਪਿੰਦਰ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਲੋਕਾਂ ਨੇ ਕਰਾਰੀ ਹਾਰ ਦਿੱਤੀ ਸੀ, ਜੋ ਬਹੁਤ ਵਧੀਆ ਲੋਕਾਂ ਨੇ ਸੋਚਿਆ ਤੇ ਵਧੀਆ ਕੈਂਡੀਡੇਟ ਨੂੰ ਵੋਟਾਂ ਪਾਈਆਂ। ਸੋ ਵੀਰੋ, ਇਹ 2022 ਦੇ ਵਿੱਚ ਆਈ ਸੀ, ਜਦੋਂ ਹਾਰ ਗਏ ਫਿਰ ਅਮਰੀਕਾ ਆ ਗਈ ਤੇ ਹੁਣ ਇਹ ਫਰਵਰੀ 2024 ਵਿੱਚ ਆਈ ਆ। ਵੀਰੋ, ਇਹਨੇ ਤਾਂ ਹੁਣ ਵੀ ਹਾਰ ਕੇ ਅਮਰੀਕਾ ਆ ਜਾਣਾ, ਫਿਰ ਜਿਹੜੇ ਤੁਹਾਡੇ ਆ ਨਾਲ ਫਿਰਦੇ ਨੇ ਇਹਦੇ, ਫਿਰ ਇਹਨਾਂ ਦੀ ਗੱਲਬਾਤ ਕੌਣ ਸੁਣੂਗਾ? ਇਹਨੇ ਤਾਂ ਅਮਰੀਕਾ ਆ ਜਾਣਾ। ਤੁਹਾਨੂੰ ਇਹ ਸਮਝ ਨਹੀਂ ਲੱਗਦੀ? ਇਹ ਤਾਂ ਆਪ ਬਾਹਰੋਂ ਆਈ ਹੋਈ, ਤੁਸੀਂ ਦੂਜਿਆਂ ਨੂੰ ਕਹਿੰਦੇ ਆ ਬਾਹਰੋਂ, ਇਹ ਵੀ ਬਾਹਰੋਂ ਆਈ ਆ। ਇਹ ਵੀ ਅਮਰੀਕਾ ਦੀ ਗ੍ਰੀਨ ਕਾਰਡ ਆ, ਇੱਥੋਂ ਦੀ ਨਹੀਂ ਹੈਗੀ। ਇਹਨੂੰ ਪੁੱਛੋ ਕਿਵੇਂ ਆਈ ਸੀ ਅਮਰੀਕਾ। ਇਹਦਾ ਮੁੰਡਾ ਅਸੀਂ ਸੱਦਿਆ, ਇਹਨੂੰ ਅਸੀਂ ਸੱਦਿਆ। ਸੋ ਵੀਰੋ, ਮੇਰੇ ਹੱਥ ਬੰਨ੍ਹ ਕੇ ਇਹ ਅਪੀਲ ਆ ਕਿ ਅਮਰਜੀਤ ਨੂੰ ਲੋਕ ਸਭਾ ਚੋਣਾਂ ਚੋਂ ਬਾਹਰਲਾ ਰਸਤਾ ਦਿਖਾ ਦਿਓ ਤੇ ਇਹਨੂੰ ਵੋਟ ਨਾ ਪਾਓ ਤੇ ਕਿਸੇ ਵਧੀਆ ਕੈਂਡੀਡੇਟ ਨੂੰ ਵੋਟ ਪਾਓ, ਜੋ ਤੁਹਾਡੇ ਕੰਮਕਾਰ ਕਰੇ, ਜੋ ਇੱਥੇ ਰਵੇ, ਉਸ ਨੂੰ ਤੁਸੀਂ ਉਮੀਦਵਾਰ ਬਣਾਓ ਆਪਣਾ। ਸੋ ਇਹੋ ਜਿਹੇ ਲੋਕਾਂ ਤੋਂ ਬਚੋ ਜੋ ਐਡੇ ਵੱਡੇ ਠੱਗ ਨੇ, ਚੋਰ ਨੇ। ਪਤਾ ਨਹੀਂ ਪਾਰਟੀਆਂ ਨੂੰ ਵੀ ਇਹਨਾਂ ਬਾਰੇ ਦਿਖਦਾ ਨਹੀਂ, ਜੋ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦਿੰਦੇ ਨੇ।
ਪਹਿਲੋਂ ਅਕਾਲੀਆਂ ਨੂੰ ਦਿਖਿਆ, ਅਕਾਲੀ ਟਿਕਟ ਦੇ ਕੇ, ਹੁਣ ਕਾਂਗਰਸ ਵਾਲੇ ਵੀ ਅੰਨ੍ਹੇ ਹੋ ਗਏ ਕਿ ਜਿਨ੍ਹਾਂ ਨੇ ਇਹਨਾਂ ਬਾਰੇ ਸਰਚ ਹੀ ਨਹੀਂ ਕੀਤਾ ਗਾ ਕਿ ਇਹ ਕਿਹੋ ਜਿਹੇ ਲੋਕ ਆ। ਪਹਿਲੋਂ ਅਕਾਲੀ ਦਲ 'ਚ ਧੱਕੇ ਖਾਧੇ ਇਹਨਾਂ ਨੇ, ਤੋਤੇ ਥੱਲੇ ਲੱਗੇ ਰਹੇ, ਹੁਣ ਇਹਨਾਂ ਨੇ ਕਾਂਗਰਸ ਵਿੱਚ ਆ ਕੇ ਤੇ ਕਾਂਗਰਸ ਵਾਲਿਆਂ ਨੇ ਟਿਕਟ ਦੇਤੀ। ਕਾਂਗਰਸ ਨੂੰ ਵੀ ਹੋਰ ਕੋਈ ਬੰਦਾ ਨਹੀਂ ਲੱਭਦਾ ਗਾ। ਸੋ ਵੀਰੋ, ਮੈਂ ਇਹ ਅਪੀਲ ਕਰਦੀ ਹਾਂ ਕਿ ਇਹਨਾਂ ਨੂੰ ਬਾਹਰਲਾ ਰਸਤਾ ਦਿਖਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਹੱਥ ਜੋੜ ਕੇ ਬੇਨਤੀ ਆ ਕਿ ਪਲੀਜ਼ ਇਹਨਾਂ ਨੂੰ ਵੋਟ ਨਾ ਪਾਇਓ। Thank you very much.